ਆ ਵੇਖੋ, ਸਰੇਆਮ ਟਰੈਕਟਰ ਮਾਰ ਰਿਹਾ ਪਸ਼ੂਆਂ ਦੇ ਵਿੱਚ, ਪਸ਼ੂਆਂ ਨੂੰ ਮਾਰੀ ਜਾਂਦਾ ਹੈ, ਪਸ਼ੂਆਂ ਦੇ ਵਿੱਚ ਮਾਰ ਮਾਰ ਕੇ ਉਹਨਾਂ ਦੇ ਲੱਤਾਂ ਤੋੜਦਾ ਪਿਆ। ਆਹ ਬੰਦਾ ਹੈਗਾ, ਆਹ ਵੇਖੋ, ਸਰੇਆਮ ਆ ਬੰਦਾ ਮਾਰੀ ਜਾਂਦਾ। ਆ ਵੇਖਦੇ ਰਹੋ ਹੁਣ ਤੁਸੀਂ, ਆ ਵੇਖਦੇ ਰਹੋ। ਆ ਬੰਦਾ ਪਸ਼ੂਆਂ ਦੇ ਵਿੱਚ ਮਾਰ ਮਾਰ ਕੇ ਉਹਨਾਂ ਦੀ ਲੱਤਾਂ ਤੋੜੀ ਜਾਂਦਾ ਹੈ। ਆ ਵੇਖੋ, ਆ ਬੰਦਾ ਵੇਖੋ, ਆ ਵੇਖੋ, ਉਹ ਉੱਥੇ ਪਸ਼ੂ ਹੈਗਾ। ਸੈਠੀ ਚੱਲ ਚੱਲ, ਮੋਟਰਸਾਈਕਲ ਲੈ ਕੇ ਚੱਲ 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 ਚੱਲ। ਕਿਉਂ ਨਾ ਪਸ਼ੂ ਮਾਰਨ ਦੇ। ਆ ਵੇਖੋ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣ ਰਹੀ ਹੈ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾ ਰਿਹਾ, ਤਾਂ ਕਰਕੇ ਰੋਕਦਾ ਇਹਨੇ।
ਇੱਧਰ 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 ਕਹਾਂ ਇੱਧਰ ਇੱਧਰ ਇੱਧਰ।
ਆ ਮੇਰੇ ਕੈਮਰੇ ਤੇ ਲੱਗੇ ਆ, ਉਹ ਘਰੇ ਕੈਮਰੇ ਲੱਗੇ, ਉਹਨਾਂ ਵਿੱਚ ਵਿਖਾ ਰਿਹਾ। ਇੱਥੇ ਟਰੈਕਟਰ ਮਾਰਿਆ ਇਹਨੇ ਪਸ਼ੂਆਂ ਦੇ ਵਿੱਚ। ਹੁਣ ਜਾਣ ਕੇ ਪਸ਼ੂਆਂ ਦੇ ਵਿੱਚ ਮਾਰਦਾ ਹੈ, ਸਰੇਆਮ ਪਸ਼ੂਆਂ ਨੂੰ ਵੱਢਦੇ ਆ, ਸਰੇਆਮ ਮਾਰਦੇ ਆ, ਲੱਤਾਂ ਤੋੜਦੇ ਆ। ਆ ਇਸ ਤਰ੍ਹਾਂ ਹੀ ਕਰਦਾ ਹੈ ਬੰਦਾ। ਵੇਖ ਸਕਦੇ ਹੋ ਤੁਸੀਂ, ਸਰੇਆਮ ਵੇਖ ਲਓ ਆ ਬੰਦਾ, ਆ ਬੰਦਾ ਵੇਖ ਲਓ ਤੁਸੀਂ, ਆ ਬੰਦਾ ਹੈਗਾ।
ਹਾਂ।
ਟਰੈਕਟਰ ਮਾਰ ਰਹੇ ਪਸ਼ੂਆਂ ਦੇ ਵਿੱਚ,
ਹਾਂ।
ਕਿਵੇਂ ਮਾਰਦਾ ਸੀ?
ਕਿਉਂ?
ਕਿਉਂ ਮਾਰੀ ਜਾਂਦਾ ਸੀ?
ਉਹ ਤਾਰ ਟੱਪਦੀ ਟੱਪਦੇ।
ਤਾਰ ਟੱਪਦੇ ਤੂੰ ਟਰੈਕਟਰ ਮਾਰ ਕੇ ਮਾਰ ਦੇਂਗਾ ਇਹਨਾਂ ਨੂੰ?
ਮਾਰਦਾ ਥੋੜੀ, ਕਿਉਂ?
ਤੇ ਮਾਰਦਾ ਹੀ ਸੀ, ਟਰੈਕਟਰ ਵਿੱਚ ਮਾਰੀ ਜਾਂਦਾ, ਮਾਰਦਾ ਹੀ ਪਿਆ ਹੈ।
ਵਿੱਚ ਮਾਰਦਾ ਤੂੰ।
ਹੈਂ, ਆਹ ਟਰੈਕਟਰ ਹੈਗਾ, ਮਾਰੀ ਜਾਂਦਾ ਤੂੰ।
ਟਰੈਕਟਰ ਵਿੱਚ ਮਾਰਿਆ।
ਤੇ ਮਾਰਿਆ, ਮੈਂ ਕੈਮਰਿਆਂ ਦੇ ਵਿਖਾਉਣਾ ਤੈਨੂੰ, ਮੇਰੇ ਕੈਮਰੇ ਲੱਗੇ ਆ, ਮੈਂ ਵਿਖਾਉਣਾ।
ਟਰੈਕਟਰ ਤਾਰ ਟੱਪਣ ਨੂੰ ਕਰਦਾ ਵਿੱਚ।
ਐਵੇਂ ਕਿਵੇਂ ਟੱਪਦਾ ਜੀ?
ਟੱਪਦਾ ਹੀ ਤਾਰ ਦੇ ਨਾਲ।
ਕੋਈ ਨਾ ਟੱਪਦਾ ਜੀ।
ਉਹ ਤਾਰ ਟੱਪ।
ਸਰੇਆਮ ਪਸ਼ੂਆਂ ਨੂੰ ਮਾਰਦਾ ਪਿਆ ਟਰੈਕਟਰ ਵਿੱਚ ਮਾਰ ਮਾਰ ਕੇ।
ਉਹ ਵਿੱਚ ਨਾ ਮਾਰਿਆ, ਵਿੱਚ ਮਾਰਿਆ।
ਕਿਉਂ ਵਿੱਚ ਮਾਰਿਆ ਤੂੰ? ਮੈਂ ਵੇਖਿਆ ਤੈਨੂੰ, ਕੈਮਰੇ ਉਹ ਲੱਗੇ, ਕੈਮਰੇ ਮੇਰੇ ਘਰੇ ਕੈਮਰੇ ਲੱਗੇ, ਤੈਨੂੰ ਵਿਖਾਉਣਾ ਵੀਡੀਓ ਕੱਢ ਕੇ।
ਚੱਲ ਪਾ ਯਾਰ।
ਇਹਨੇ ਸਰੇਆਮ ਪਸ਼ੂਆਂ ਨੂੰ ਮਾਰੀ ਜਾਂਦਾ ਟਰੈਕਟਰ ਵਿੱਚ ਮਾਰ ਮਾਰ ਕੇ। ਅੱਜ ਦਾ ਆ ਬੰਦਾ ਹੈਗਾ, ਵੇਖ ਲਓ ਤੁਸੀਂ, ਆਲਮਗੜ੍ਹ ਦਾ ਬੰਦਾ ਹੈ, ਪਿੰਡ ਆਲਮਗੜ੍ਹ, ਬੱਲੂਆਣਾ ਹਲਕਾ। ਆ ਵੇਖੋ, ਆਰਡਰ ਨੰਬਰ ਹੈਗਾ ਇਹਦਾ। ਆ ਬੰਦਾ ਆ ਕਹਿੰਦਾ ਜਾ ਜਿੱਥੇ ਜੋ ਕਰਨਾ ਕਰ ਲੈ। ਆ ਬੰਦਾ ਸਰੇਆਮ ਪਸ਼ੂਆਂ ਵੱਢਦਾ ਹੈ, ਸਰੇਆਮ ਮਾਰੀ ਜਾਂਦਾ।
ਨਹੀਂ, ਵਿੱਚ ਮਾਰਿਆ ਉਹਨੇ।
ਹੁਣ ਟਰੈਕਟਰ ਵੇਖਿਆ ਮੈਂ ਤੇ ਬ੍ਰੇਕਾਂ ਵੇਖੋ ਤੁਸੀਂ ਟਰੈਕਟਰ ਦੀਆਂ, ਮੈਂ ਵੀਡੀਓ ਬਣਾ ਕੀ ਗੱਲ ਮੈਂ ਆ ਬੰਦਾ ਵੇਖ ਲਓ ਆ।
ਮੇਰੀ ਗੱਲ ਕਰਾ, ਮੇਰੀ ਗੱਲ ਕਰਾ।
ਤੂੰ ਪਸ਼ੂਆਂ ਦੇ।